ਬੀਜੇਪੀ ਦਾ ਇਹ ਮਾਰੂ ਨੀਤੀਆਂ ਅਪਣਾਈਆਂ ਜਾ ਰਹੀਆਂ ਪੰਜਾਬ ਵਾਸਤੇ।
ਪੰਜਾਬ ਨੂੰ ਉਹ ਢਾਣ ਦੀ ਬਹੁਤ ਕੋਸ਼ਿਸ਼ ਕਰ ਰਿਹਾ ਹੈ, ਪਰ ਮੈਨੂੰ ਪੂਰਾ ਪਤਾ ਪੰਜਾਬ ਨੂੰ ਜਿੰਨੇ ਜਿੰਨੇ ਢਾਣ ਦੀ ਕੋਸ਼ਿਸ਼ ਕੀਤੀ ਹੈ, ਉਹੀ ਢਹਿਆ। ਸੈਂਟਰ ਗਵਰਨਮੈਂਟ ਜਿੰਨੀਆਂ ਮਰਜ਼ੀ ਇੱਥੇ ਸਕੀਮਾਂ ਲੈ ਕੇ ਆਏ, ਕਿਉਂਕਿ ਇੱਥੇ ਆਮ ਆਦਮੀ ਸਰਕਾਰ ਹੈ ਤੇ ਉਹ ਚਾਹੁੰਦੀ ਹੈ ਕਿ ਮੈਂ ਇਹਨੂੰ ਖਤਮ ਕਰਾਂ। ਦਿੱਲੀ ਵਾਲੇ ਵੀ ਸਾਰੇ ਰੋ ਰਹੇ ਨੇ, ਨਾ ਸਕੂਲਾਂ ਦੇ ਵਿੱਚ ਉਹ ਚੀਜ਼ ਚੱਲ ਰਹੀ ਹੈ, ਨਾ ਹਸਪਤਾਲਾਂ ਵਿੱਚ ਉਹਨਾਂ ਨੂੰ ਫੈਸਿਲਿਟੀ ਮਿਲ ਰਹੀ ਹੈ। ਔਰ ਇਹ ਸੈਂਟਰ ਸਰਕਾਰ ਦੀ ਜੋ ਮਨਰੇਗਾ ਨੂੰ ਲੈ ਕੇ ਗਰੀਬ ਘਰਾਂ ਦੇ ਚੁੱਲ੍ਹੇ ਬੰਦ ਕਰਨ ਤੇ ਆਈ ਹੋਈ ਹੈ, ਸ਼ਾਇਦ ਉਹਨੂੰ ਨਹੀਂ ਪਤਾ ਕਿ ਦਾਣਾ ਪਾਣੀ ਦਾ ਪਰਮਾਤਮਾ ਵੱਲੋਂ ਲਿਖਿਆ ਹੁੰਦਾ। ਉਹ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲੈਣ, ਪਰ ਇਹ ਉਹਨਾਂ ਦਾ ਕਾਨੂੰਨ ਅਸੀਂ ਇੱਥੇ ਪੰਜਾਬ 'ਚ ਪਾਸ ਨਹੀਂ ਹੋਣ ਦੇਵਾਂਗੇ, ਕਿਉਂਕਿ ਇੱਥੇ ਬੀਜੇਪੀ ਸਰਕਾਰ ਨੂੰ ਕੋਈ ਪਸੰਦ ਨਹੀਂ ਕਰਦਾ, ਨਾ ਅਸੀਂ ਸੈਂਟਰ ਨੂੰ ਪਸੰਦ ਕਰਦੇ। ਜਿੰਨੀ ਜਿੰਨੀ ਵਾਰ ਸਾਡੇ ਉੱਤੇ ਜ਼ੁਲਮ ਕੀਤੇ ਨੇ, ਅਸੀਂ ਉਨੀ ਉਨੀ ਵਾਰ ਡਟ ਕੇ ਮੁਕਾਬਲਾ ਕੀਤਾ।
ਮਨਰੇਗਾ ਸਕੀਮ ਦੇ ਵਿੱਚ ਸਾਰੇ ਕਹਿੰਦੇ ਨੇ ਵੀ ਤਬਦੀਲੀਆਂ ਕੀਤੀਆਂ ਗਈਆਂ, ਕੀ ਕੀ ਤਬਦੀਲੀਆਂ ਕੀਤੀਆਂ ਗਈਆਂ, ਕਿਵੇਂ ਜਿਹੜੇ ਮਜ਼ਦੂਰ ਨੇ ਇਸ ਦੇ ਉੱਤੇ ਜਿਹੜਾ ਕਿ ਹਾਵੀ ਹੋਣ?
ਗਰੀਬ ਘਰ ਦਾ ਚੁੱਲ੍ਹਾ ਸਾਰਾ ਬੰਦ ਹੋ ਗਿਆ। ਪਹਿਲਾਂ ਗੱਲ ਜਿਵੇਂ ਹੁਣ ਇਹਨਾਂ ਨੇ ਸਾਰੀ ਅਟੈਂਡੈਂਸ ਡਿਜੀਟਲ ਕਰ ਦਿੱਤੀ, ਜੇ ਅਗਰ ਇਹ ਪੜ੍ਹੀਆਂ ਲਿਖੀਆਂ ਹੁੰਦੀਆਂ ਦਫ਼ਤਰਾਂ 'ਚ ਨਾ ਕੰਮ ਕਰ ਲੈਂਦੀ।
ਫਤਿਹਗੜ੍ਹ ਸਾਹਿਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਬੀਜੇਪੀ ਦੀਆਂ ਮਾਰੂ ਨੀਤੀਆਂ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸਾਡੇ ਨਾਲ ਫਤਿਹਗੜ੍ਹ ਸਾਹਿਬ ਤੋਂ ਕੌਂਸਲਰ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਅੱਜ ਤੁਸੀਂ ਇੱਥੇ ਪਹੁੰਚੇ ਹੋ, ਮਜ਼ਦੂਰਾਂ ਨੂੰ ਵੀ ਸਪੀਚ ਦਿੱਤੀ, ਅਸੀਂ ਸੁਣਿਆ ਬਹੁਤ ਵਧੀਆ ਭਾਸ਼ਣ ਦਿੰਦੇ ਹੋ। ਕਿਵੇਂ ਦੇਖਦੇ ਹੋ ਜਿਹੜਾ ਬੀਜੇਪੀ ਦਾ ਇਹ ਮਾਰੂ ਨੀਤੀਆਂ ਅਪਣਾਈਆਂ ਜਾ ਰਹੀਆਂ ਪੰਜਾਬ ਵਾਸਤੇ?
ਦੇਖੋ, ਪੰਜਾਬ ਨੂੰ ਉਹ ਢਾਣ ਦੀ ਬਹੁਤ ਕੋਸ਼ਿਸ਼ ਕਰ ਰਿਹਾ ਹੈ, ਪਰ ਮੈਨੂੰ ਪੂਰਾ ਪਤਾ ਪੰਜਾਬ ਨੂੰ ਜਿੰਨੇ ਜਿੰਨੇ ਢਾਣ ਦੀ ਕੋਸ਼ਿਸ਼ ਕੀਤੀ ਹੈ, ਉਹੀ ਢਹਿਆ ਔਰ ਇਹ ਬੁਲੰਦੀਆਂ ਤੇ ਰਹੇਗਾ। ਸੈਂਟਰ ਗਵਰਨਮੈਂਟ ਜਿੰਨੀਆਂ ਮਰਜ਼ੀ ਇੱਥੇ ਸਕੀਮਾਂ ਲੈ ਕੇ ਆਏ, ਕਿਉਂਕਿ ਇੱਥੇ ਆਮ ਆਦਮੀ ਸਰਕਾਰ ਹੈ ਤੇ ਉਹ ਚਾਹੁੰਦੀ ਹੈ ਕਿ ਮੈਂ ਇਹਨੂੰ ਖਤਮ ਕਰਾਂ। ਚਲੋ ਕੋਈ ਗੱਲ ਨਹੀਂ, ਦਿੱਲੀ ਦੇ ਵਿੱਚ ਥੋੜ੍ਹਾ ਜਿਹਾ ਢਾਹ ਢੇਰੀ ਹੋ ਗਈ, ਲੋਕਾਂ ਨੂੰ ਚੇਂਜਿਸ ਚਾਹੁੰਦੀਆਂ ਨੇ, ਉਹਨਾਂ ਨੇ ਕੀਤੀ ਹੈ, ਪਰ ਉਹ ਰੋ ਰਹੇ ਨੇ। ਦਿੱਲੀ ਵਾਲੇ ਵੀ ਸਾਰੇ ਰੋ ਰਹੇ ਨੇ, ਨਾ ਸਕੂਲਾਂ ਦੇ ਵਿੱਚ ਉਹ ਚੀਜ਼ ਚੱਲ ਰਹੀ ਹੈ, ਨਾ ਹਸਪਤਾਲਾਂ ਵਿੱਚ ਉਹਨਾਂ ਨੂੰ ਫੈਸਿਲਿਟੀ ਮਿਲ ਰਹੀ ਹੈ, ਕਿਉਂਕਿ ਉੱਥੇ ਸਾਡੇ ਕਾਫੀ ਰਿਸ਼ਤੇਦਾਰ ਵੀ ਰਹਿੰਦੇ ਨੇ, ਜੋ ਪਰਸਨਲੀ ਤੌਰ ਤੇ ਵੀ ਮੈਂ ਡਾਟਾ ਕਲੈਕਟ ਕਰ ਚੁੱਕੀ ਹਾਂ। ਔਰ ਇਹ ਸੈਂਟਰ ਸਰਕਾਰ ਦੀ ਜੋ ਮਨਰੇਗਾ ਨੂੰ ਲੈ ਕੇ ਗਰੀਬ ਘਰਾਂ ਦੇ ਚੁੱਲ੍ਹੇ ਬੰਦ ਕਰਨ ਤੇ ਆਈ ਹੋਈ ਹੈ, ਸ਼ਾਇਦ ਉਹਨੂੰ ਨਹੀਂ ਪਤਾ ਕਿ ਦਾਣਾ ਪਾਣੀ ਦਾ ਪਰਮਾਤਮਾ ਵੱਲੋਂ ਲਿਖਿਆ ਹੁੰਦਾ। ਉਹ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲੈਣ, ਪਰ ਇਹ ਉਹਨਾਂ ਦਾ ਕਾਨੂੰਨ ਅਸੀਂ ਇੱਥੇ ਪੰਜਾਬ 'ਚ ਪਾਸ ਨਹੀਂ ਹੋਣ ਦੇਵਾਂਗੇ।
ਕਿਵੇਂ ਦੇਖਦੇ ਹੋ, ਪਹਿਲਾਂ ਬੀਜੇਪੀ ਦੁਆਰਾ ਤਿੰਨ ਕਿਸਾਨਾਂ ਖਿਲਾਫ ਕਾਲੇ ਕਾਨੂੰਨ ਲਿਆਂਦੇ ਗਏ ਨੇ ਤੇ ਹੁਣ ਇਹ ਮਨਰੇਗਾ ਸਕੀਮ ਦੇ ਵਿੱਚ ਤਬਦੀਲੀਆਂ ਕੀਤੀਆਂ?
ਦੇਖੋ, ਮੇਰਾ ਜੋ ਡਾਟਾ ਜਿੰਨਾ ਕੁ ਮੈਂ ਕਲੈਕਟ ਕੀਤਾ ਹੋਇਆ, ਜਿੰਨੀ ਵੀ ਵਰਲਡ ਦੇ ਵਿੱਚ ਕੋਈ ਵੀ ਕੰਪਨੀ ਜਿਹੜੀ ਇੰਟਰਨੈਸ਼ਨਲ ਕੰਪਨੀ ਗੱਡੀ ਜੋ ਵੀ ਲਾਂਚ ਹੁੰਦੀ ਹੈ, ਉਹਦਾ ਸਭ ਤੋਂ ਪਹਿਲਾਂ ਫਸਟ ਓਨਰ ਦੇ ਵਿੱਚੋਂ ਨੇਮ, ਲਿਸਟ ਦੇ ਵਿੱਚੋਂ ਨੇਮ, ਬੁਕਿੰਗ ਵਿੱਚੋਂ ਨੇਮ ਪੰਜਾਬ ਦਾ ਪੁੱਤ ਕਰਦਾ। ਤਾਂ ਸ਼ਾਇਦ ਉਹ ਇਸੀ ਚੀਜ਼ ਨੂੰ ਡਾਟਾ ਨੂੰ ਕਰਕੇ ਉਹ ਪੰਜਾਬ ਨੂੰ ਢਾਣ ਦੀ ਕੋਸ਼ਿਸ਼ ਕਰਦਾ, ਕਿਉਂਕਿ ਇੱਥੇ ਬੀਜੇਪੀ ਸਰਕਾਰ ਨੂੰ ਕੋਈ ਪਸੰਦ ਨਹੀਂ ਕਰਦਾ, ਨਾ ਅਸੀਂ ਸੈਂਟਰ ਨੂੰ ਪਸੰਦ ਕਰਦੇ। ਜਿੰਨੀ ਜਿੰਨੀ ਵਾਰ ਸਾਡੇ ਉੱਤੇ ਜ਼ੁਲਮ ਕੀਤੇ ਨੇ, ਅਸੀਂ ਉਨੀ ਉਨੀ ਵਾਰ ਡਟ ਕੇ ਮੁਕਾਬਲਾ ਕੀਤਾ।
ਥੋੜ੍ਹੇ ਕੁ ਦਿਨ ਪਹਿਲਾਂ ਇੱਕ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ, ਇਸੇ ਮਨਰੇਗਾ ਸਕੀਮ ਦੇ ਵਿੱਚ ਜਿਹੜੀਆਂ ਤਬਦੀਲੀਆਂ ਹੋਈਆਂ ਉਸ ਦੇ ਉੱਤੇ, ਪਰ ਕਾਂਗਰਸ ਨੇ ਉੱਥੇ ਕਾਫੀ ਭੜਥੂ ਪਾਇਆ। ਕਿਵੇਂ ਦੇਖਦੇ ਹੋ ਵੀ ਕਾਂਗਰਸ ਨੂੰ ਪੰਜਾਬ ਦੇ ਨਾਲ ਖੜਨਾ ਚਾਹੀਦਾ ਜਾਂ ਫਿਰ ਜਿਹੜਾ ਮਾਹੌਲ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਬਣਾਇਆ ਸੀ ਉਹ ਬਣਾਉਣਾ ਚਾਹੀਦਾ?
ਦੇਖੋ, ਜਦੋਂ ਉਹ ਤਾਂ ਉਹ ਤਾਂ ਇੱਕ ਉਹਨਾਂ ਦੀ ਬੀ ਮੈਨੂੰ ਲੱਗ ਰਿਹਾ ਪਲਾਨ ਹੈ ਉਹਨਾਂ ਦਾ, ਕਿਉਂਕਿ ਉਹ ਚਾਹੁੰਦੇ ਨੇ ਕਿ ਸ਼ਾਇਦ ਅਸੀਂ ਉਹਨਾਂ ਦਾ ਸਾਥ ਦੇ ਦਾਂਗੇ ਤੇ ਸਾਡੀ ਸਰਕਾਰ ਆ ਜਾਏਗੀ, ਪਰ ਮੈਨੂੰ ਦੋ ਹਜ਼ਾਰ ਸਤਾਈ ਵਿੱਚ ਕੋਈ ਉਮੀਦ ਨਹੀਂ ਲੱਗਦੀ। ਭਗਵੰਤ ਮਾਨ ਜੀ ਹੀ ਜਿੱਤਣਗੇ ਔਰ ਉਹੀ ਉਸ ਗੱਦੀ ਦੇ ਉੱਤੇ ਬੈਠਣਗੇ।
ਇਹ ਇੱਕ ਲਾਸਟ ਸਵਾਲ ਮੇਰਾ, ਮਨਰੇਗਾ ਸਕੀਮ ਦੇ ਵਿੱਚ ਸਾਰੇ ਕਹਿੰਦੇ ਨੇ ਵੀ ਤਬਦੀਲੀਆਂ ਕੀਤੀਆਂ ਗਈਆਂ, ਕੀ ਕੀ ਤਬਦੀਲੀਆਂ ਕੀਤੀਆਂ ਗਈਆਂ, ਕਿਵੇਂ ਜਿਹੜੇ ਮਜ਼ਦੂਰ ਨੇ ਇਸ ਦੇ ਉੱਤੇ ਜਿਹੜਾ ਕਿ ਹਾਵੀ ਹੋਣਗੀਆਂ?
ਦੇਖੋ, ਜੋ ਚੇਂਜਿਸ ਆਈਆਂ ਨੇ ਉਹਦੇ ਉੱਤੇ ਗਰੀਬ ਘਰ ਦਾ ਚੁੱਲ੍ਹਾ ਸਾਰਾ ਬੰਦ ਹੋ ਗਿਆ। ਪਹਿਲਾਂ ਗੱਲ ਜਿਵੇਂ ਹੁਣ ਇਹਨਾਂ ਨੇ ਸਾਰੀ ਅਟੈਂਡੈਂਸ ਡਿਜੀਟਲ ਕਰ ਦਿੱਤੀ, ਜੇ ਅਗਰ ਇਹ ਪੜ੍ਹੀਆਂ ਲਿਖੀਆਂ ਹੁੰਦੀਆਂ ਦਫ਼ਤਰਾਂ 'ਚ ਨਾ ਕੰਮ ਕਰ ਲੈਂਦੀਆਂ। ਜਿਨ੍ਹਾਂ ਦੇ ਕੋਲ ਸੁਣਨ ਨੂੰ ਫੋਨ ਨਹੀਂ, ਕਾਲ ਕਰਨ ਨੂੰ ਫੋਨ ਨਹੀਂ ਹੈਗੇ, ਤਾਂ ਉਹ ਕਿੱਥੋਂ ਡਿਜੀਟਲ ਫੋਨ ਲੈ ਕੇ, ਸਮਾਰਟਫੋਨ ਲੈ ਕੇ ਆਈਸ ਕੰਟੈਕਟ ਲਈ ਆਪਣੀ ਅਟੈਂਡੈਂਸ ਲਗਾਉਣਗੀਆਂ? ਅਟੈਂਡੈਂਸ ਦੇਖੋ, ਤਿੰਨ ਤਿੰਨ ਕਿਲੋਮੀਟਰ, ਦੋ ਦੋ ਕਿਲੋਮੀਟਰ ਇਹ ਮਗਰੇਟਾ ਵਾਲੀਆਂ ਕੰਮ ਕਰਦੀਆਂ ਨੇ, ਠੀਕ ਹੈ। ਅਟੈਂਡੈਂਸ ਸਵੇਰੇ ਇੱਕ ਜਗ੍ਹਾ ਤੇ ਲੱਗਣੀ ਹੈ, ਠੀਕ ਹੈ, ਫਿਰ ਦੋ ਕਿਲੋਮੀਟਰ ਕੰਮ ਕਰਦੀ ਹੈ, ਆਪਣੇ ਘਰ ਨੂੰ ਸ਼ਾਮ ਨੂੰ ਵਾਪਸ ਮੁੜ ਜਾਂਦੀਆਂ ਨੇ। ਕੀ ਇਹ ਦੋ ਕਿਲੋਮੀਟਰ ਵਾਪਸ ਆਉਣਗੀਆਂ ਉੱਥੇ ਜਾ ਕੇ ਆਪਣੀ ਅਟੈਂਡੈਂਸ ਦੇਣ ਦੇ ਲਈ? ਡਿਜੀਟਲ ਅਟੈਂਡੈਂਸ ਜਿਹੜੀ ਇਹ ਲੈ ਕੇ ਆ ਰਹੇ ਨੇ, ਇਹ ਬਹੁਤ ਗਲਤ ਗੱਲ ਹੈ। ਜੇ ਉਹ ਇੰਨੇ ਹੀ ਸਮਾਰਟ ਹੁੰਦੇ ਤਾਂ ਉਹ ਦਫ਼ਤਰਾਂ 'ਚ ਜਾ ਕੇ ਪੜ੍ਹੇ ਲਿਖੇ ਹੁੰਦੇ ਤਾਂ ਹੋਰ ਕੰਮ ਨਾ ਕਰ ਲੈਣ? ਉਹਨਾਂ ਨੂੰ ਮਗਰੇਟਾ ਹੀ ਲੈ ਕੇ ਆਪਣੇ ਪਿੰਡ ਵਿੱਚ ਲੈ ਕੇ ਆਪਣੇ ਬਾਲ ਬੱਚੇ, ਬਜ਼ੁਰਗ, ਘਰ ਪਰਿਵਾਰ ਨੂੰ ਸਾਂਭਣ ਦੇ ਲਈ ਉਹ ਇਹ ਕੰਮ ਕਰਦੀਆਂ ਨੇ, ਤਾਂ ਫਿਰ ਉਹ ਜੇ ਉਹ ਇੰਨੀਆਂ ਡਿਜੀਟਲ ਹੋ ਗਈਆਂ, ਫਿਰ ਤਾਂ ਮੈਂ ਕਹਿੰਦੀ ਹਾਂ ਬਹੁਤ ਹੀ ਪੰਜਾਬ ਦੀ ਤਰੱਕੀ ਹੋ ਜੂਗੀ। ਇਹ ਚੀਜ਼ ਬਹੁਤ ਗਲਤ ਆਈ ਹੈ, ਕਿਉਂਕਿ ਇਸ ਟਾਈਮ ਨੂੰ ਲੱਗੇਗਾ ਸਮਾਰਟਫੋਨ ਜੇ ਹੁਣ ਆਏ ਨੇ, ਇਸ ਦੇ ਬਰਾਬਰ ਪਹੁੰਚਣ ਲਈ ਘੱਟੋ ਘੱਟ ਇਹਨਾਂ ਨੂੰ ਦਸ ਪੰਦਰਾਂ ਸਾਲ ਲੱਗਣਗੇ, ਔਰ ਦਸ ਪੰਦਰਾਂ ਸਾਲ ਇਹ ਬੀਬੀਆਂ ਕੁਝ ਵੀ ਨਹੀਂ ਲੈਣਗੀਆਂ।
ਮਨਰੇਗਾ ਸਕੀਮ ਦੇ ਵਿੱਚ ਕਿਹੜੇ-ਕਿਹੜੇ ਕੰਮ ਨੇ ਜਿਹੜੇ ਹੁੰਦੇ ਨੇ?
ਦੇਖੋ, ਪਿੰਡ ਦੀ ਸਾਫ਼ ਸਫਾਈ ਹੁੰਦੀ ਹੈ, ਟੋਬੇ ਦੀ ਸਫਾਈ ਹੁੰਦੀ ਹੈ, ਜਿਹੜੇ ਸਾਈਡ ਦੇ ਉੱਤੇ ਹੁੰਦੇ ਨੇ, ਸੜਕਾਂ ਦੀ ਸਫਾਈ ਹੁੰਦੀ ਹੈ, ਉਹ ਸਾਰਾ ਕੁਝ ਹੁੰਦਾ ਜੀ।
ਤੇ ਪਿੱਛੇ ਜੇ ਇੱਕ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਬਿਆਨ ਆਇਆ ਸੀ ਵੀ ਜਿਹੜੇ ਹੜ੍ਹਾਂ ਵਾਲੇ ਇਲਾਕੇ ਨੇ, ਜੇਕਰ ਉੱਥੇ ਜਿਹੜੇ ਮਨਰੇਗਾ ਦੇ ਵਿੱਚ ਕੰਮ ਕਰਦੇ ਨੇ, ਜੇ ਉਹ ਆਪਣੇ ਘਰਾਂ ਦੇ ਵਿੱਚ ਵੀ ਕੰਮ ਕਰਦੇ ਨੇ ਤਾਂ ਵੀ ਉਹਨਾਂ ਨੂੰ ਉਹਨਾਂ ਦੀ ਪੇਮੈਂਟ ਆ ਜਿਹੜੀ ਦਿੱਤੀ ਜਾਵੇਗੀ। ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਉੱਥੇ ਤਾਂ ਜਿਹੜੀ ਚੀਜ਼ ਹੋਈ ਹੈ, ਉੱਥੇ ਤਾਂ ਬਿਲਕੁਲ ਤਬਾਹੀ ਹੋਈ ਹੈ ਨਾ। ਅਸੀਂ ਖੁਦ ਜਾ ਕੇ ਦੇਖਿਆ, ਅੱਠ ਅੱਠ ਫੁੱਟ ਲੋਕਾਂ ਦੇ ਘਰਾਂ 'ਚ ਪਾਣੀ ਆ ਗਿਆ, ਉਹਨਾਂ ਦੀ ਛੱਤਾਂ ਬਹਿ ਗਈਆਂ, ਸਭ ਕੁਝ ਹੋ ਗਿਆ। ਤੇ ਦੇਖੋ, ਇਹ ਤਾਂ ਮੈਂ ਕਵਾਂਗੀ ਇੱਕ ਜਿਹੜਾ ਸਭ ਤੋਂ ਵੱਡਾ ਮਾਲਕ ਹੁੰਦਾ ਨਾ, ਉਹ ਤਾਂ ਇਹੀ ਕਹਿੰਦਾ ਜੇ ਅਗਰ ਮੇਰੇ ਅੱਜ EMPLOYEE ਦੇ ਉੱਤੇ ਦੁੱਖ ਆਇਆ, ਜੇ ਮੈਂ ਉਹਨੂੰ ਛੇ ਮਹੀਨੇ ਦੀ ਤਨਖਾਹ ਦੇ ਵੀ ਦਿੱਤੀ ਤਾਂ ਕੀ ਹੋ ਗਿਆ? ਉਹ ਇੱਕ ਇਨਸਾਨੀਅਤ ਦੇ ਤੌਰ ਤੇ ਦੇਖਦੇ ਨੇ, ਉਹ ਕੋਈ ਆਪਣੀ ਨਹੀਂ ਬਣਾਉਣ ਦੇ ਲਈ, ਆਪਣੀ ਜ਼ਮੀਨ ਜਾਇਦਾਦ ਬਣਾਉਣ ਲਈ ਨਹੀਂ ਦੇਖਦੇ, ਕੁਝ ਨਹੀਂ ਦੇਖਦੇ। ਉਹ ਕਹਿੰਦੇ ਨੇ ਕਿ ਪੰਜਾਬ ਦਾ ਚੁੱਲ੍ਹਾ ਚੌਂਕਾ ਜਿਹੜਾ ਚੱਲ ਰਿਹਾ ਉਹ ਚੱਲਦਾ ਰਹੇ, ਉਹਨਾਂ ਦਾ ਦਾਣਾ ਪਾਣੀ ਉਹਨਾਂ ਦਾ ਪਰਮਾਤਮਾ ਵੱਲੋਂ ਲਿਖਿਆ ਉਹਨਾਂ ਤੱਕ ਪਹੁੰਚਦਾ ਰਹੇ। ਸਿਰਫ ਇਹ ਉਹਨਾਂ ਦੀ ਹੈ, ਕਿਉਂਕਿ ਜਿਵੇਂ ਉਹਨਾਂ ਨੇ ਅਨਾਉਂਸ ਕੀਤਾ ਜਿਹਦੀ ਖੇਤ ਉਹਦੀ ਰੇਤ, ਮੈਂ ਕਹਿੰਦੀ ਇਹੋ ਜਿਹੀ ਸਕੀਮ ਕੋਈ ਨਹੀਂ ਲੈ ਕੇ ਆਇਆ। ਇਹਨਾਂ ਦੇ ਤਾਂ ਰੇਤਾ ਚੋਰੀ ਵਾਲਿਆਂ ਦੇ ਵਿੱਚ ਕਿੰਨੇ ਮੰਤਰੀ ਬੈਠੇ ਹੋਏ ਨੇ।
ਤੇ ਮਨਰੇਗਾ ਸਕੀਮ ਦੇ ਵਿੱਚ ਕੰਮ ਕਰਨ ਵਾਲਿਆਂ ਨੂੰ ਲਾਸਟ 'ਚ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਇਹੀ ਅਪੀਲ ਕਰਾਂਗੀ, ਡਟ ਕੇ ਰਹੋ, ਮਿਹਨਤ ਕਰੋ, ਅਸੀਂ ਤੁਹਾਡੇ ਨਾਲ ਖੜੇ ਹਾਂ। ਮੋਦੀ ਸਰਕਾਰ ਨੂੰ ਇੱਕ ਨਾ ਇੱਕ ਦਿਨ ਸੈਂਟਰ ਵਾਲਿਆਂ ਨੂੰ ਇਹ ਕਾਨੂੰਨ ਬਦਲਨੇ ਹੀ ਪੈਣਗੇ।
ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡਾ ਸੰਘਰਸ਼ ਹੋਰ ਤੇਜ਼ ਹੋਣ ਦੀ ਉਮੀਦ ਹੈ?
ਬਿਲਕੁਲ ਜੀ, ਬਿਲਕੁਲ, ਪੂਰੀ ਉਮੀਦ ਹੈ। ਅਸੀਂ ਬਿਲਕੁਲ ਡਟ ਕੇ ਇਹਨਾਂ ਦੇ ਨਾਲ ਖੜੇ ਹਾਂ। ਮੈਂ ਭਗਵੰਤ ਸਿੰਘ ਮਾਨ ਦੇ ਨਾਲ ਖੜੀ ਹਾਂ, ਆਮ ਆਦਮੀ ਪਾਰਟੀ ਦੇ ਨਾਲ ਖੜੀ ਹਾਂ, ਆਪਣੇ ਵੱਡੇ ਵੀਰ ਸਰਦਾਰ ਲਖਵੀਰ ਸਿੰਘ ਰਾਏ ਜੋ ਕਿ ਹਲਕਾ ਫਤਿਹਗੜ੍ਹ ਸਾਹਿਬ ਦੇ ਐਮਐਲਏ ਸਾਹਿਬ ਨੇ, ਮੈਂ ਹਮੇਸ਼ਾ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਹਾਂ, ਖੜੀ ਰਵਾਂਗੀ ਤੇ ਖੜੀ ਹੀ ਰਹਿਣਾ ਮੈਂ।
ਜੀ, ਤੁਸੀਂ ਸਾਡੇ ਨਾਲ ਜੁੜੋ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you.